ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜੇ ਥਾਣੇ ਦੇ ਨੇੜੇ ਚੋਰੀ ਹੋ ਜਾਏ ਤਾਂ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖੋਗੇ ਕਿ ਥਾਣੇ ਦੇ ਨੇੜੇ ਚੋਰੀ ਦੀ ਵਾਰਦਾਤ ਨੂੰ ਚੋਰ ਅੰਜਾਮ ਦੇ ਜਾਂਦੇ ਆ ਤੇ ਪੁਲਿਸ ਕੀ ਕਰ ਰਹੀ ਸੀ? ਸੋ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਅਸੀਂ ਨੈਸ਼ਨਲ ਹਾਈਵੇ ਤੇ ਖੜੇ ਹਾਂ, ਨਾਲ ਹੀ 10 ਕਦਮ ਤੇ ਸਦਰ ਥਾਣਾ ਉਰੇ ਪੈਂਦਾ, ਜਿੱਥੇ ਕਿ ਪੁਲਿਸ ਦੀ ਹਰ ਟਾਈਮ ਗਸ਼ਤ ਹੁੰਦੀ ਹੈ। ਲੇਕਿਨ ਉਸ ਦੇ ਨਾਲ ਈਗਲ ਟ੍ਰੇਡਰਸ ਦਾ ਜਿਹੜਾ ਦਫ਼ਤਰ ਹੈ ਟਰਾਂਸਪੋਰਟ ਦਾ, ਉੱਥੇ ਟਰਾਲੇ ਦੇ ਵਿੱਚੋਂ ਚੋਰੀ ਹੋ ਜਾਣਾ, ਟੈਂਕੀ ਦੇ ਵਿੱਚੋਂ ਚੋਰੀ ਹੋ ਜਾਣਾ ਇੱਕ ਬੜਾ ਵੱਡਾ ਸਵਾਲ ਜਿਹੜਾ ਹੈ ਪੁਲਿਸ ਦੀ ਕਾਰਗੁਜ਼ਾਰੀ ਤੇ ਖੜਾ ਹੁੰਦਾ ਹੈ। ਸੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਜਿਹੜੀ ਟੈਂਕੀ ਖੜੀ ਹੈ, ਇਹਦੇ ਰਾਤੀ ਚੋਰ ਜਿਹੜੇ ਹੈ ਸ਼ੀਸ਼ੇ ਤੋੜ ਕੇ ਤੇ ਇਸੀ ਚੋਂ ਜਿਹੜਾ ਹੈ ਕੀਮਤੀ ਸਮਾਨ ਜਿਹੜਾ ਜਿਵੇਂ ਬੈਟਰੀ ਹੋ ਗਏ, ਹੋਰ ਵੀ ਜਿਹੜਾ ਜੈਕ ਵਗੈਰਾ ਜਿਹੜਾ ਸਮਾਨ ਸੀਗਾ, ਉਹ ਚੋਰੀ ਕਰਕੇ ਜਿਹੜਾ ਰਫੂ ਚੱਕਰ ਹੋ ਗਏ ਹੈ। ਇਹ ਰੋਡ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਈਗਲ ਮੋਟਲ ਨੂੰ ਜਾ ਰਹੀ ਹੈ, ਇਹ 24 ਘੰਟੇ ਰੋਡ ਜਿਹੜੀ ਚੱਲਦੀ ਹੈ। ਚੋਰ ਸੀਸੀਟੀਵੀ ਕੈਮਰੇ ਦੀ ਫੁਟੇਜ ਤੁਹਾਨੂੰ ਦਿਖਾ ਰਿਹਾ ਕਿ ਕਿੰਨੇ ਆਰਾਮ ਦੇ ਨਾਲ ਇੱਕ ਗੱਡੀ ਦੇ ਵਿੱਚ ਆਉਂਦੇ ਹੈ, ਤਿੰਨ ਚਾਰ ਬੰਦੇ ਜਿਹੜੇ ਹੈ ਇਸ ਗੱਡੀ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਆ ਔਰ ਤੋਂ ਨਾਲੇ ਸੜਕ ਵਾਲੇ ਪਾਸੇ ਤੋਂ ਚੜ੍ਹਦੇ ਆ, ਖਦਾਨਾਂ ਵਾਲੇ ਪਾਸੇ ਤੋਂ ਵੀ ਨਹੀਂ ਚੜ੍ਹਦੇ, ਸੜਕ ਵਾਲੇ ਪਾਸੇ ਤੋਂ ਚੜ੍ਹ ਕੇ ਉਸ ਤੋਂ ਬਾਅਦ ਜਿਹੜਾ ਹੈ ਬੜੇ ਆਰਾਮ ਦੇ ਨਾਲ ਇੱਕ ਘੰਟਾ ਪੂਰਾ ਲਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਔਰ ਤੋਂ ਰਫੂ ਚੱਕਰ ਹੋ ਜਾਂਦੇ ਆ। ਸੋ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਲਗਾਤਾਰ ਇਸ ਨੂੰ ਸ਼ੇਅਰ ਕਰਦੇ ਜਾਓ ਕਿ ਸਦਰ ਥਾਣੇ ਦੇ 10 ਕਦਮ ਤੇ ਚੋਰੀ ਹੋ ਜਾਣਾ ਇੱਕ ਬਹੁਤ ਵੱਡਾ ਸਵਾਲ ਹੈ। ਸੋ ਮਾਲਕ ਖੜੇ ਹੈ ਮਹਿੰਦਰ ਕੁਮਾਰ ਸਹਿਗਲ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਸਦਰ ਥਾਣੇ ਦੇ ਨਾਲ ਤੁਹਾਡਾ ਦਫ਼ਤਰ ਹੈ, ਤੁਹਾਡੇ ਗੱਡੀ ਚੋਂ ਸਮਾਨ ਚੋਰੀ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਵੀ ਕਈ ਵਾਰੀ ਇਹੋ ਜਿਹੀ ਵਾਰਦਾਤ ਹੋ ਚੁੱਕੀ ਹੈ।
ਮੈਂ ਤਾਂ ਆਪ ਹੈਰਾਨ ਆ, ਰੋਡ ਦੇ ਉੱਪਰ ਗੱਡੀ ਖੜੀ ਹੈ, ਮੇਨ ਰੋਡ ਚੱਲਦੀ, 24 ਘੰਟੇ ਰੋਡ ਚੱਲਦੀ ਹੈ।
ਹਾਂਜੀ ਹਾਂਜੀ
ਔਰ ਗੱਡੀ ਦੇ ਸ਼ੀਸ਼ਾ ਤੋੜ, ਇੱਥੋਂ ਤੋੜ ਕੇ, ਖਿੜਕੀ ਦੇ ਤਾਲੇ ਤੋੜ ਕੇ, ਬੈਟਰਾ, ਜੈਕ, ਅੰਦਰੋਂ ਸਾਰਾ ਸਮਾਨ ਚੱਕ ਕੇ ਚੋਰ ਲੈ ਜਾਂਦੇ ਆ ਆਰਾਮ ਨਾਲ। ਕੋਈ ਨਾ ਕੋਈ ਦੇਖਦਾ, ਨਾ ਪੈਟਰੋਲ ਵਾਲੇ ਆਉਂਦੇ ਆ, ਨਾ ਕੋਈ ਆਉਂਦਾ। ਉਸ ਤੋਂ ਪਹਿਲਾਂ ਕਹਿੰਦੇ ਘੰਟਾ ਪਹਿਲਾਂ ਗੱਡੀ ਵੀ ਵੱਜਦੀ ਗੱਡੀ ਆ ਕੇ, ਤਾਂ ਵੀ ਕੋਈ ਐਸੀ ਗੱਲ ਨਹੀਂ ਹੋਈ।
ਤੇ ਉਰ ਤੋਂ ਜਿਹੜਾ ਥਾਣਾ ਹੈਗਾ ਉਹ ਕਿੰਨੀ ਦੂਰੀ ਤੇ ਹੈਗਾ ਜੀ?
ਚੌਕੀਦਾਰ ਬਸ 10 ਕਦਮਾਂ ਦਾ ਥਾਣਾ ਹੈ, ਇੱਥੋਂ ਨਾਲ ਥਾਣਾ ਹੀ ਹੈ।
ਅੱਛਾ, ਤੁਹਾਡੀ ਨਾਲ ਹੀ ਬਿਲਕੁਲ ਬਿਲਡਿੰਗ ਹੈ ਤੇ ਗੱਡੀਆਂ ਸਾਰੀ ਥਾਣੇ ਦੇ ਨੇੜੇ ਹੀ ਖੜੀ ਹੁੰਦੀਆਂ ਜੀ?
ਉਹ ਬਿਲਕੁਲ ਦੀਵਾਰ ਨਾਲ ਦੀਵਾਰ ਹੈ। ਬਿਲਕੁਲ ਥਾਣੇ ਬਾਹਰ ਹੀ ਖੜਦੀਆਂ, ਨੇੜੇ ਹੀ ਖੜਦੀਆਂ।
ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਤਿੰਨ ਚਾਰ ਬੰਦੇ ਇੱਕ ਗੱਡੀ ਨੂੰ ਜਿਹੜਾ ਹੈ ਆਪਣਾ ਨਿਸ਼ਾਨਾ ਬਣਾ ਰਹੇ ਆ, ਗੱਡੀ 'ਚੋਂ ਚੋਰੀ ਕਰ ਲੈ ਜਾਣਾ, ਰੋਡ ਤੇ ਗੱਡੀ ਖੜੀ ਕਰਨੀ, ਉਰੇ ਵੀ ਬੰਦਾ ਖੜਿਆ ਜਿੱਥੇ ਆਪਾਂ ਇਸ ਟਾਈਮ ਮੌਜੂਦ ਹਾਂ, ਉਹ ਰੇਕੀ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਕੀ ਕਹਿਣਾ ਚਾਹੋਗੇ ਪੁਲਿਸ ਅਫਸਰ ਨੂੰ, ਵੱਡੇ ਅਫਸਰਾਂ ਨੂੰ ਕੀ ਕਹਿਣਾ ਚਾਹੋਗੇ?
ਪੁਲਿਸ ਅਫਸਰ ਨੂੰ ਮੈਂ ਇਹ ਰਿਕੁਐਸਟ ਕਰਾਂਗਾ ਭਾਈ, ਆਪਣੇ ਚੋਰਾਂ ਦਾ ਨੱਥ ਪਾਓ, ਚੋਰੀ ਚੋਰੀ ਹੁੰਦੀ ਹੈ ਉਹਨੂੰ ਰੋਕਿਆ ਜਾਵੇ। ਸ਼ਹਿਰ 'ਚ ਚੋਰੀ ਦੀ ਵਾਰਦਾਤਾਂ ਬਹੁਤ ਹੁੰਦੀਆਂ ਤੇ ਚੋਰੀ ਦੀ ਵਾਰਦਾਤ ਰੋਕੀ ਜਾਵੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹਦਾ ਸਮਾਨ ਚੋਰੀ ਹੋ ਗਿਆ, ਉਹ ਤਾਂ ਬਹੁਤ ਹੀ ਦੁਖੀ ਹੋਣਗੇ। ਸੋ ਰਾਜਪੁਰੇ ਦੇ ਵਿੱਚ ਪਹਿਲਾਂ ਚੋਰੀ ਦੀ ਵਾਰਦਾਤਾਂ ਦੇ ਵਿੱਚ ਇੱਕਦਮ ਅਚਾਨਕ ਵਾਧਾ ਹੋਇਆ ਸੀ, ਉਸ ਤੋਂ ਬਾਅਦ ਠੱਲ ਪਈ ਸੀ ਤੇ ਹੁਣ ਫੇਰ ਦੁਬਾਰਾ ਜਿਹੜੇ ਹੈ ਚੋਰ ਸਤਰਕ ਹੁੰਦੇ ਨਜ਼ਰ ਆ ਰਹੇ ਹੈ। ਸੋ ਇਹ ਗੱਡੀ ਖੜੀ ਸੀਗੀ, ਇਸ ਵਿੱਚੋਂ ਕੀਮਤੀ ਸਮਾਨ ਜਿਹੜਾ ਲੈ ਗਏ ਸੀਗੇ। ਡਰਾਈਵਰ ਸਾਡੇ ਨਾਲ ਮੌਜੂਦ ਹੈ। ਕਿਸ ਟਾਈਮ ਗੱਡੀ ਖੜੀ ਕੀਤੀ ਹੋ ਰਿਹਾ ਆ ਕੇ?
ਇੱਥੇ ਖੜੀ 3:30 ਵਜੇ।
3:30 ਵਜੇ?
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਜਦ ਸਵੇਰੇ ਆ ਕੇ ਦੇਖਿਆ ਤਾਂ ਕੀ ਸੀਗਾ ਅੰਦਰ?
ਹਾਂ, ਸਵੇਰੇ। ਹਾਂਜੀ, ਸਵੇਰੇ ਦੇਖਿਆ ਆਣ ਕੇ ਵੀ ਬੈਟਰੀ ਕੱਢੇ ਆ, ਟਾਇਰ ਪਾੜਦਾ ਜੀ।
ਅੱਛਾ ਅੱਛਾ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹੀ ਵਾਰਦਾਤ ਹੋਣੀ, ਉਹ ਵੀ ਥਾਣੇ ਦੇ ਨੇੜੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।